When you were playing that record, what were you thinking?
Yo, yo, what's up? It's it's Kaal Sandhu.
ਸਭ ਜਾਣਦਾ, ਸਭ ਜਾਣਦਾ, ਮੈਂ ਜਾਣਾ ਜਾਂ ਫਿਰ ਮੇਰਾ ਰੱਬ ਜਾਣਦਾ। ਸਭ ਜਾਣਦਾ, ਸਭ ਜਾਣਦਾ, ਮੇਰੇ ਨਾਲ ਖੇਡ ਨਾ ਚਲਾਕੀਆਂ ਕੁੜੇ। ਯਾਦ ਰੱਖੀ ਗੱਲਾਂ ਜੋ ਮੈਂ ਆਖੀਆਂ ਕੁੜੇ। ਜਿੱਥੇ ਰਾਤਾਂ ਕੱਟੇ ਬਣ ਜੇ ਕੱਲੇ ਪਨਾ ਬਿੱਲੋ, ਭੇੜ ਲਿਆ ਕਰ ਰੂਮਾਂ ਦੀਆਂ ਤਾਕੀਆਂ ਕੁੜੇ। ਸਭ ਜਾਣਦਾ, ਸਭ ਜਾਣਦਾ, ਤੇਰੀ ਰਾਤ ਕਿੱਥੇ ਦਿਨ ਕਿੱਥੇ ਸਭ ਜਾਣਦਾ। ਤੂੰ ਖਾਵੇਂ ਕਿੱਥੇ ਬਿਨ ਕਿੱਥੇ ਸਭ ਜਾਣਦਾ, ਸਭ ਜਾਣਦਾ, ਸਭ ਜਾਣਦਾ। ਤੇਰੀ ਗੱਲ ਦਾ ਕੋਈ ਫੇਸ ਨਾਲ ਮੈਚ ਨਹੀਂ ਹੁੰਦਾ, ਜਿਵੇਂ ਮਾਣਕ ਦੀ ਕਲੀ ਨਾਲ ਰੈਪ ਨਹੀਂ ਹੁੰਦਾ। ਦਾਗ ਨੱਕੀ ਉੱਤੋਂ ਫਾਊਂਡੇਸ਼ਨਾਂ ਨਾਲ ਟੱਕ ਕੇ ਲੱਗਾ ਰੂਹਾਂ ਤੇ ਕਲਾਉਟ ਕਦੇ ਗੈਪ ਨਹੀਂ ਹੁੰਦਾ। ਠੱਗੀ ਠੋਰੀ ਕੱਲ ਦੀ ਸ਼ੋਰੀ ਚਾਰੇ ਜੱਟ ਜਗਾੜੀ ਨੂੰ, ਕੈਂਡੀ ਕਰਸ਼ਾਂ ਖੇਡਣ ਵਾਲੀ ਮਾਰੇ ਜੱਟ ਖਿਡਾਰੀ ਨੂੰ। ਅੱਖਾਂ ਮੀਚ ਕੇ ਘੁੱਗੀ ਸੋਚੇ ਬਿੱਲੀ ਸਿਰ ਤੇ ਹੈ ਨੀ, ਆ ਥਾਂ ਥਾਂ ਘੁੰਮਣ ਕੈਮਰੇ ਕੁੜੀਏ ਫਿਰ ਤੂੰ ਕਹਿਣਾ ਮੈਂ ਨੀ। ਨਾ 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 ਮੈਂ ਨੀ, ਨਾ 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 ਮੈਂ ਨੀ। ਨਾਪਾ ਝਾਂਜਰਾਂ ਦਾ ਦਿੱਤਾ ਕਿਹੜੇ ਮੇਲ ਨਾਲ ਨੀ, ਜਾਂ ਫਿਰ ਲਿਆ ਉਹਨੇ ਹੱਥਾਂ ਦੇ ਸਕੇਲ ਨਾਲ ਨੀ। ਜਿੱਥੇ ਦਿਲ ਦਿਲ ਕਹਿ ਕੇ ਲਾਈਆਂ ਹੋਣ ਯਾਰੀਆਂ, ਪਿੱਛੋਂ ਗੇਮ ਬਦਲਾਈਏ ਨਾ ਬਰੇਨ ਨਾਲ ਨੀ। ਬਰੇਨ ਨਾਲ ਨੀ, ਬਰੇਨ ਨਾਲ ਨੀ, ਬਰੇਨ ਨਾਲ ਨੀ, ਬਰੇਨ ਨਾਲ ਨੀ। ਰੀਲ ਤੇਰੀ ਮੇਰੇ ਹਿੱਕ ਵਿੱਚ ਵੱਜੇ ਜਿੱਦਾਂ ਵੱਜਦੀ ਗੋਲੀ, ਕੋਕੇ ਵਰਗਾ ਯਾਰ ਗਵਾ ਕੇ ਕਿਸੇ ਕੰਮ ਨਹੀਂ ਕੋਲੀ। ਥਾਂ ਥਾਂ ਵੜਤਾ ਰੂਪ ਰਕਾਨੇ, ਹੁਸਨ ਤੇਰਾ ਕੋਈ ਤਾਸ਼ ਨਹੀਂ ਸੀ। ਜੀਂਦੇ ਜੀ ਤੂੰ ਫੂਕਣ ਤੁਰ ਪਈ, Kaal Sandhu ਕੋਈ ਲਾਸ਼ ਨਹੀਂ ਸੀ। ਲਾਸ਼ ਨਹੀਂ ਸੀ, ਲਾਸ਼ ਨਹੀਂ ਸੀ, ਲਾਸ਼ ਨਹੀਂ ਸੀ, ਲਾਸ਼ ਨਹੀਂ ਸੀ। ਗੱਡੀ ਗੈਰਾਂ ਦੀ ਚੋਂ ਪੈਂਦੇ ਚਮਕਾਰੇ ਜੱਟੀਏ, ਕਿੱਥੇ ਕਿੱਥੇ ਕਿਹੜੇ ਝੂਠ ਮਾਰੇ ਜੱਟੀਏ। ਉਹਨੂੰ ਰਾਤਾਂ ਵਾਲੇ ਕਿੱਥੇ ਆ ਨੀ ਚੰਗੇ ਲੱਗਣੇ, ਜਿੰਨੂੰ ਦਿਨੇ ਹੀ ਦਿਖਾ ਗਈ ਨੀ ਤੂੰ ਤਾਰੇ ਜੱਟੀਏ, ਤਾਰੇ ਜੱਟੀਏ।
When you were playing that record, what were you
ਕਲਾਕਾਰ ਨਾਲ ਖੇਡ ਗਈ ਏ ਕਲਾਕਾਰੀਆਂ, ਜੱਟ ਉੱਤੇ ਲਾ ਗਈ ਏ ਸਕੀਮਾਂ ਭਾਰੀਆਂ। ਜਿਹੜੇ ਮੁੱਲ ਲੱਭਦੀ ਤੂੰ ਫਿਰਦੀ ਰਕਾਨੇ, ਇਸ ਮੁੱਲ ਲੱਭਣ ਨਾ ਵਫਾਦਾਰੀਆਂ, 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 ਇਸ ਮੁੱਲ ਲੱਭਣ ਨਾ ਵਫਾਦਾਰੀਆਂ।